ਤੁਸੀਂ ਦੇਖ ਰਹੇ ਹੋ Punjabi Whiteboard ਚੈਨਲ।
ਪੇਸ਼ ਹੈ ਭਗਤ ਰਵਿਦਾਸ ਜੀ ਦੀ ਜੀਵਨੀ ਅਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ, Punjabi Whiteboard ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅਸੀਂ ਜਾਣਦੇ ਹਾਂ ਕਿ ਚੌਦ੍ਹਵੀਂ ਸਦੀ ਤੋਂ ਲੈ ਕੇ ਅਠਾਰ੍ਹਵੀਂ ਸਦੀ ਤੱਕ ਸਾਡੇ ਦੇਸ਼ ਵਿੱਚ ਕਈ ਭਗਤ ਕਵੀ ਪੈਦਾ ਹੋਏ ਹਨ, ਭਗਤੀ ਲਹਿਰ ਚੱਲੀ। ਸੋ ਉਸ ਭਗਤੀ ਲਹਿਰ ਦੇ ਇੱਕ ਬਹੁਤ ਹੀ ਪ੍ਰਸਿੱਧ ਕਵੀ ਭਗਤ ਰਵਿਦਾਸ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀ ਜੀਵਨੀ ਬਾਰੇ ਜਾਣਕਾਰੀ ਲਵਾਂਗੇ ਤੇ ਜੀਵਨੀ ਤੋਂ ਬਾਅਦ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਵੀ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਸੋ ਸਭ ਤੋਂ ਪਹਿਲਾਂ ਪੇਸ਼ ਹੈ ਭਗਤ ਰਵਿਦਾਸ ਜੀ ਦੀ ਜੀਵਨੀ। ਭਾਰਤ ਵਿੱਚ ਚੌਦ੍ਹਵੀਂ ਸਦੀ ਤੋਂ ਲੈ ਕੇ ਅਠਾਰ੍ਹਵੀਂ ਸਦੀ ਤੱਕ ਅਨੇਕ ਭਗਤ ਕਵੀ ਪੈਦਾ ਹੋਏ ਹਨ। ਭਾਰਤ ਦੇ ਇਹਨਾਂ ਭਗਤਾਂ ਵਿੱਚ ਭਗਤ ਰਵਿਦਾਸ ਦਾ ਬਹੁਤ ਵਿਸ਼ੇਸ਼ ਸਥਾਨ ਹੈ। ਭਗਤ ਰਵਿਦਾਸ ਜੀ ਇੱਕ ਮਹਾਨ ਭਗਤ, ਕਵੀ ਤੇ ਸਮਾਜ ਸੁਧਾਰਕ ਸਨ। ਭਗਤ ਰਵਿਦਾਸ ਜੀ ਨੇ ਆਪਣੇ ਜੀਵਨ ਵਿੱਚ ਸਮਾਜਿਕ ਅਸਮਾਨਤਾਵਾਂ ਅਤੇ ਛੂਤ-ਛਾਤ ਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਉਹਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਹੈ। ਭਗਤ ਰਵਿਦਾਸ ਜੀ ਨੇ ਸਿੱਖ ਧਰਮ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਨਾਲ ਵੀ ਸੰਪਰਕ ਕੀਤਾ ਅਤੇ ਉਹਨਾਂ ਦੇ ਸਿਧਾਂਤਾਂ ਨੂੰ ਅਪਣਾਇਆ। ਉਹਨਾਂ ਦੀਆਂ ਸਿੱਖਿਆਵਾਂ ਵਿੱਚ ਸਾਂਝੀਵਾਲਤਾ, ਸੱਚਾਈ ਅਤੇ ਰੱਬ ਦੇ ਨਾਮ ਦੀ ਮਹਿਮਾ ਸ਼ਾਮਲ ਹੈ। ਭਗਤ ਰਵਿਦਾਸ ਦਾ ਜਨਮ ਤੇਰ੍ਹਾਂ ਸੌ ਛਿਹੱਤਰ ਤੋਂ ਲੈ ਕੇ ਤੇਰ੍ਹਾਂ ਸੌ ਨੜਿਨਵੇਂ ਈਸਵੀ ਦੇ ਵਿਚਕਾਰ ਹੋਇਆ ਮੰਨਿਆ ਜਾਂਦਾ ਹੈ। ਬਹੁਤੇ ਵਿਦਵਾਨ ਇਸ ਗੱਲ ਤੇ ਸਹਿਮਤ ਹਨ ਕਿ ਭਗਤ ਰਵਿਦਾਸ ਦਾ ਜਨਮ ਤੇਰ੍ਹਾਂ ਸੌ ਸਤੱਤਰ ਅਠੱਤਰ ਈਸਵੀ ਦੇ ਮਾਘ ਮਹੀਨੇ ਦੀ ਪੂਰਨਮਾਸ਼ੀ ਨੂੰ ਹੋਇਆ ਸੀ। ਆਪ ਦੇ ਪਿਤਾ ਦਾ ਨਾਮ ਸੰਤੋਖ ਦਾਸ ਉਰਫ ਰਘੂ ਤੇ ਮਾਤਾ ਜੀ ਦਾ ਨਾਮ ਕਰਮਾ ਦੇਵੀ ਸੀ। ਆਪ ਦਾ ਜਨਮ ਬਨਾਰਸ ਸ਼ਹਿਰ ਦੇ ਇੱਕ ਪਿੰਡ ਗੋਵਰਧਨਪੁਰ ਵਿਖੇ ਹੋਇਆ। ਭਗਤ ਰਵਿਦਾਸ ਜੀ ਮੁੱਢ ਤੋਂ ਹੀ ਪਰਮਾਤਮਾ ਦੀ ਬੰਦਗੀ ਨਾਲ ਜੁੜੇ ਹੋਏ ਸਨ। ਭਗਤ ਰਵਿਦਾਸ ਜੀ ਨੂੰ ਪੰਡਤ ਸ਼ਾਰਦਾ ਨੰਦ ਕੋਲ ਵਿੱਦਿਆ ਪੜ੍ਹਨ ਵਾਸਤੇ ਭੇਜਿਆ ਗਿਆ, ਪਰ ਆਪ ਜੀ ਦਾ ਮਨ ਪੜ੍ਹਾਈ ਵਿੱਚ ਨਾ ਲੱਗਿਆ। ਆਪ ਪੜ੍ਹਾਈ ਤੋਂ ਹਟ ਕੇ ਦਸ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਜੀ ਨਾਲ ਉਹਨਾਂ ਦੇ ਹੁਕਮ ਅਨੁਸਾਰ ਜੁੱਤੀਆਂ ਗੰਢਣ ਦਾ ਕੰਮ ਕਰਨ ਲੱਗ ਪਏ। ਗੁਰੂ ਜੀ ਸਦਾ ਆਪਣੇ ਕੰਮ ਵਿੱਚ ਮਗਨ ਰਹਿੰਦੇ ਤੇ ਜਦੋਂ ਕੰਮਕਾਰ ਤੋਂ ਵਿਹਲੇ ਹੁੰਦੇ ਤਾਂ ਆਪ ਪਰਮਾਤਮਾ ਦੀ ਬੰਦਗੀ ਵਿੱਚ ਆਪਣੇ ਨੇਤਰ ਬੰਦ ਕਰਕੇ ਸਿਮਰਨ ਵਿੱਚ ਲੱਗ ਜਾਂਦੇ।
ਭਗਤ ਰਵਿਦਾਸ ਬਚਪਨ ਤੋਂ ਹੀ ਪਰੋਪਕਾਰੀ ਅਤੇ ਭਗਤੀ ਭਾਵਨਾ ਵਾਲੇ ਸਨ। ਆਪ ਹਮੇਸ਼ਾ ਗਰੀਬਾਂ ਅਤੇ ਸਾਧੂ ਸੰਤਾਂ ਦੀ ਸੇਵਾ ਵਿੱਚ ਲੀਨ ਰਹਿੰਦੇ ਸਨ। ਆਪ ਜੀ ਨੂੰ ਜੋ ਵੀ ਕੁਝ ਘਰੋਂ ਮਿਲਦਾ, ਉਹਨਾਂ ਨੂੰ ਗਰੀਬਾਂ ਵਿੱਚ ਵੰਡ ਦਿੰਦੇ। ਆਪ ਜੀ ਦਾ ਧਿਆਨ ਘਰ ਵੱਲ ਤੇ ਪਰਿਵਾਰ ਵੱਲ ਮੋੜਨ ਲਈ ਆਪ ਜੀ ਦੀ ਛੋਟੀ ਉਮਰ ਵਿੱਚ ਹੀ ਸ਼ਾਦੀ ਕਰ ਦਿੱਤੀ ਗਈ ਤੇ ਉਹਨਾਂ ਨੂੰ ਘਰੋਂ ਵੱਖਰਾ ਕਰ ਦਿੱਤਾ ਗਿਆ। ਆਪ ਕੱਖਾਂ ਦੀ ਕੁੱਲੀ ਪਾ ਕੇ ਵੱਖਰੇ ਰਹਿਣ ਲੱਗ ਪਏ। ਜਿਸ ਸਮੇਂ ਰਵਿਦਾਸ ਜੀ ਦਾ ਜਨਮ ਹੋਇਆ, ਉਸ ਸਮੇਂ ਸਾਡਾ ਸਮਾਜ ਜਾਤਾਂ ਪਾਤਾਂ ਵਿੱਚ ਵੰਡਿਆ ਹੋਇਆ ਸੀ। ਛੋਟੀਆਂ ਜਾਤਾਂ ਨਾਲ ਥਾਂ ਥਾਂ ਤੇ ਵਿਤਕਰਾ ਕੀਤਾ ਜਾਂਦਾ ਸੀ। ਸ਼ੂਦਰ ਲੋਕ ਰੱਬ ਦਾ ਨਾਂ ਤੱਕ ਨਹੀਂ ਸੀ ਲੈ ਸਕਦੇ ਸਨ। ਜੇਕਰ ਕੋਈ ਸ਼ੂਦਰ ਰੱਬ ਦਾ ਨਾਂ ਲੈਂਦਾ ਤਾਂ ਉਸ ਦੀ ਜੀਭ ਕੱਟ ਦਿੱਤੀ ਜਾਂਦੀ, ਉਸ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ। ਭਗਤ ਰਵਿਦਾਸ ਨੇ ਉਹਨਾਂ ਸ਼ਕਤੀਆਂ ਦਾ ਜ਼ੋਰਦਾਰ ਖੰਡਨ ਕੀਤਾ ਜਿਹੜੀਆਂ ਮਨੁੱਖਤਾ ਨੂੰ ਜਾਤ ਪਾਤ ਵਿੱਚ ਵੰਡਦੀਆਂ ਹਨ। ਉਹਨਾਂ ਨੇ ਫੋਕਟ ਕਰਮ ਕਾਂਡਾਂ ਦੀ ਵੀ ਜ਼ੋਰਦਾਰ ਨਿੰਦਿਆ ਕੀਤੀ ਜਿਹੜੇ ਮਨੁੱਖ ਨੂੰ ਮਨੁੱਖ ਤੋਂ ਦੂਰ ਲੈ ਕੇ ਜਾਂਦੇ ਹਨ। ਭਗਤ ਰਵਿਦਾਸ ਜੀ ਨੇ ਪੂਰਨ ਸੰਤਾਂ ਦੀ ਰੀਤ ਨਿਭਾਉਂਦੇ ਹੋਏ ਹੱਕ ਹਲਾਲ ਦੀ ਕਮਾਈ ਦੇ ਨਾਲ ਗੁਜ਼ਾਰਾ ਕੀਤਾ। ਉਹਨਾਂ ਦੀ ਕਮਾਈ ਜਾਂ ਆਮਦਨ ਬਹੁਤ ਘੱਟ ਸੀ, ਫਿਰ ਵੀ ਸਬਰ ਸੰਤੋਖ ਨਾਲ ਆਪਣੀ ਗੁਜ਼ਰ ਬਸਰ ਕਰਦੇ ਸਨ। ਘੱਟ ਆਮਦਨੀ ਦੇ ਕਾਰਨ ਕਈ ਵਾਰ ਲੋਕ ਉਹਨਾਂ ਦੀ ਗਰੀਬੀ ਦਾ ਮਜ਼ਾਕ ਉਡਾਉਂਦੇ ਸਨ। ਇਸ ਨਾਲ ਵੀ ਭਗਤ ਰਵਿਦਾਸ ਜੀ ਦੀ ਪ੍ਰਭੂ ਭਗਤੀ ਅਤੇ ਉਦਾਰਤਾ ਉੱਪਰ ਕੋਈ ਅਸਰ ਨਹੀਂ ਪਿਆ। ਆਪ ਗਰੀਬੀ ਵਿੱਚ ਵੀ ਖੁਸ਼ੀ-ਖੁਸ਼ੀ ਅਤੇ ਲਗਨ ਨਾਲ ਪ੍ਰਭੂ ਭਗਤੀ ਦੇ ਮਾਰਗ ਉੱਤੇ ਚੱਲਦੇ ਰਹੇ। ਆਪ ਜੀ ਦਾ ਕਥਨ ਹੈ, ਦਾਰਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਭਾਵ ਮੈਨੂੰ ਗਰੀਬ ਨੂੰ ਦੇਖ ਕੇ ਦੁਨੀਆ ਵਾਲੇ ਹੱਸਦੇ ਹਨ, ਹੇ ਪ੍ਰਮਾਤਮਾ, ਮੇਰੀ ਇਸ ਤਰ੍ਹਾਂ ਦੀ ਦਸ਼ਾ ਹੈ, ਹਾਲਤ ਹੈ। ਭਗਤ ਰਵਿਦਾਸ ਜੀ ਦਾ ਮੰਨਣਾ ਸੀ ਕਿ ਸਾਰਾ ਸੰਸਾਰ ਇੱਕ ਹੈ। ਉਸ ਪਰਮਾਤਮਾ ਨੇ ਇਸ ਦੀ ਸਿਰਜਣਾ ਕਰਦੇ ਸਮੇਂ ਕੋਈ ਭੇਦਭਾਵ ਨਹੀਂ ਕੀਤਾ ਤੇ ਨਾ ਹੀ ਜਾਤ ਪਾਤ ਦੀ ਵੰਡ ਪਾਈ ਹੈ। ਜਦੋਂ ਇਸ ਸਾਰੇ ਸੰਸਾਰ ਦੀ ਸਾਜਨਾ ਕਰਨ ਵਾਲਾ ਇੱਕ ਹੈ, ਫਿਰ ਇਹ ਜਾਤ ਪਾਤ, ਰੰਗ, ਨਸਲ ਅਤੇ ਉੱਚੇ ਨੀਵੇਂ ਦੀਆਂ ਸਭ ਹੱਦਾਂ ਬੇਅਰਥ ਹਨ। ਇਸ ਤਰ੍ਹਾਂ ਆਪ ਜੀ ਦੀ ਨਜ਼ਰ ਵਿੱਚ ਬ੍ਰਾਹਮਣ, ਸ਼ੂਦਰ, ਖੱਤਰੀ ਸਭ ਬਰਾਬਰ ਹਨ। ਭਗਤ ਰਵਿਦਾਸ ਜੀ ਕਬੀਰ ਜੀ ਦੇ ਸਮਕਾਲੀ ਸਨ ਤੇ ਰਾਮਾਨੰਦ ਜੀ ਦੇ ਸ਼ਿਸ਼ ਸਨ। ਗੁਰੂ ਨਾਨਕ ਦੇਵ ਜੀ ਨਾਲ ਆਪ ਜੀ ਦਾ ਮਿਲਾਪ ਗੁਰੂ ਜੀ ਦੀ ਪੂਰਬ ਦੀ ਯਾਤਰਾ ਸਮੇਂ ਹੋਇਆ। ਕੁਝ ਵਿਦਵਾਨਾਂ ਦਾ ਮਤ ਹੈ ਕਿ ਭਗਤ ਰਵਿਦਾਸ ਜੀ ਦੀ ਗੁਰੂ ਜੀ ਨਾਲ ਭੇਟ ਅਯੋਧਿਆ ਵਿਖੇ ਹੋਈ ਤੇ ਕੁਝ ਦਾ ਖਿਆਲ ਹੈ ਕਿ ਉਹਨਾਂ ਦੀ ਮੁਲਾਕਾਤ ਕਾਸ਼ੀ ਵਿੱਚ ਹੋਈ। ਭਗਤ ਰਵਿਦਾਸ ਜੀ ਦੀ ਮਹਿਮਾ ਵਿੱਚ ਕਬੀਰ ਜੀ ਲਿਖਦੇ ਹਨ, ਸੰਤਨ ਮੇ ਰਵਿਦਾਸ ਸੰਤ ਹੈ। ਭਗਤ ਰਵਿਦਾਸ ਜੀ ਦੀ ਬਾਣੀ ਮਾਨਵਤਾਵਾਦ, ਪ੍ਰਭੂ ਪਿਆਰ ਤੇ ਨਿਮਰਤਾ ਨਾਲ ਭਰਪੂਰ ਹੈ। ਇਸ ਦੀ ਮਹਾਨਤਾ ਨੂੰ ਦੇਖਦਿਆਂ ਹੋਇਆਂ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪ ਜੀ ਦੇ ਚਾਲੀ ਸ਼ਬਦ ਸ਼ਾਮਲ ਕੀਤੇ, ਜੋ ਕਿ ਸੋਲਾਂ ਰਾਗਾਂ ਦੇ ਵਿੱਚ ਦਰਜ ਹਨ।
ਭਗਤ ਰਵਿਦਾਸ ਪਰਮਾਤਮਾ ਦੇ ਨਿਰਗੁਣ ਰੂਪ ਨੂੰ ਮੰਨਦੇ ਸਨ। ਆਪ ਜੀ ਨੇ ਫਰਮਾਇਆ ਹੈ ਕਿ ਪਰਮਾਤਮਾ ਦੀ ਪ੍ਰਾਪਤੀ ਕੇਵਲ ਨਾਮ ਸਿਮਰਨ ਨਾਲ ਹੀ ਹੋ ਸਕਦੀ ਹੈ। ਜੀਵ ਆਤਮਾ ਤੇ ਪਰਮਾਤਮਾ ਵਿੱਚ ਕੋਈ ਭੇਦਭਾਵ ਨਹੀਂ ਹੈ, ਜਿਵੇਂ ਉਹ ਆਪਣੀ ਬਾਣੀ ਦੇ ਵਿੱਚ ਕਹਿੰਦੇ ਹਨ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਿਕ ਜਲ ਤਰੰਗ ਜੈਸਾ। ਦੂਸਰੇ ਸੰਤਾਂ ਭਗਤਾਂ ਵਾਂਗ ਭਗਤ ਰਵਿਦਾਸ ਜੀ ਨੇ ਮਨੁੱਖੀ ਜਨਮ ਦੀ ਬੇਹੱਦ ਮਹਿਮਾ ਕੀਤੀ ਹੈ। ਆਪ ਜੀ ਦਾ ਕਥਨ ਹੈ ਕਿ ਮਨੁੱਖਾ ਜਨਮ ਦੁਰਲੱਭ ਹੈ। ਅਨੇਕਾਂ ਜਨਮਾਂ ਦੇ ਸ਼ੁਭ ਕਰਮਾਂ ਸਦਕਾ ਮਨੁੱਖ ਜਨਮ ਦੀ ਅਮੋਲਕ ਦਾਤ ਹੈ ਜਿਹੜੀ ਪ੍ਰਾਪਤ ਹੁੰਦੀ ਹੈ। ਮਨੁੱਖੀ ਦੇਹੀ ਪਾ ਕੇ ਮੋਹ ਮਾਇਆ ਵਸ ਪਰਮੇਸ਼ਰ ਪ੍ਰਾਪਤੀ ਦੇ ਸੱਚੇ ਮਾਰਗ ਤੋਂ ਦੂਰ ਰਹਿਣ ਵਾਲੇ ਜੀਵ ਆਪਣਾ ਜਨਮ ਭੰਗ ਦੇ ਭਾੜੇ ਗਵਾ ਲੈਂਦੇ ਹਨ। ਰਵਿਦਾਸ ਜੀ ਸਖਤ ਸ਼ਬਦਾਂ ਵਿੱਚ ਕਹਿੰਦੇ ਹਨ ਕਿ ਪ੍ਰਭੂ ਭਗਤੀ ਦੇ ਗੁਣਾਂ ਤੋਂ ਖਾਲੀ ਬ੍ਰਾਹਮਣ ਦੀ ਥਾਂ ਪ੍ਰਭੂ ਭਗਤੀ ਦੇ ਰੰਗ ਵਿੱਚ ਰੰਗੇ ਚੰਡਾਲ ਦੀ ਪੂਜਾ ਕਰਨੀ ਬਿਹਤਰ ਹੈ। ਭਗਤ ਰਵਿਦਾਸ ਨੇ ਬੇਗਮ ਸ਼ਹਿਰ ਦਾ ਸੁਪਨਾ ਭਾਰਤ ਦੇ ਲੋਕਾਂ ਨੂੰ ਸਾਕਾਰ ਕਰਨ ਲਈ ਦਿੱਤਾ। ਇਸ ਸ਼ਹਿਰ ਵਿੱਚ ਜੋ ਲੋਕ ਵਸਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦੇ ਕਲਹ ਕਲੇਸ਼ ਦਾ ਡਰ ਨਹੀਂ ਰਹੇਗਾ। ਸਭ ਲੋਕ ਆਪਸ ਵਿੱਚ ਭਰਾਵਾਂ ਵਾਂਗ ਰਹਿਣਗੇ। ਭਗਤ ਰਵਿਦਾਸ ਜੀ ਇਸ ਬਾਰੇ ਲਿਖਦੇ ਹਨ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੈ ਰਵਿਦਾਸ ਰਹੇ ਪ੍ਰਸੰਨ। ਭਾਵ ਇਸ ਤਰ੍ਹਾਂ ਦਾ ਸ਼ਹਿਰ ਉਹ ਚਾਹੁੰਦੇ ਸਨ, ਇਸ ਤਰ੍ਹਾਂ ਦਾ ਰਾਜ ਉਹ ਚਾਹੁੰਦੇ ਸਨ ਜਿੱਥੇ ਕੋਈ ਭੁੱਖਾ ਨਾ ਹੋਵੇ, ਸਾਰੇ ਬਰਾਬਰ ਹੋਣ ਤੇ ਸਾਰੇ ਖੁਸ਼ੀ-ਖੁਸ਼ੀ ਰਹਿਣ। ਇਸ ਤਰ੍ਹਾਂ ਭਗਤ ਰਵਿਦਾਸ ਜੀ ਇੱਕ ਆਦਰਸ਼ ਸਮਾਜ ਦੀ ਸਿਰਜਣਾ ਕਰਨਾ ਲੋਚਦੇ ਸਨ। ਇਹ ਆਦਰਸ਼ ਸਮਾਜ ਬੇਗਮਪੁਰਾ ਹੈ। ਇਸ ਨਾਲ ਉਹਨਾਂ ਦੀ ਰਚਨਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਗੁਰਬਾਣੀ ਵਿੱਚ ਇਸ ਬੇਗਮਪੁਰੇ ਨੂੰ ਸੱਚਖੰਡ, ਅਬਚਲ ਨਗਰ, ਸੋ ਦਰ ਸੋ ਘਰ ਆਦਿ ਨਾਵਾਂ ਨਾਲ ਯਾਦ ਕੀਤਾ ਗਿਆ ਹੈ। ਇਹ ਅਕਾਲ ਪੁਰਖ ਦਾ ਸਥਾਨ ਹੈ। ਇਸ ਨੂੰ ਭਗਤ ਰਵਿਦਾਸ ਵੱਲੋਂ ਖੁਸ਼ਹਾਲ ਤੇ ਧਰਮ ਨਿਰਪੱਖ ਸਮਾਜ ਦਾ ਸਿਰਜਿਆ ਅਲੌਕਿਕ ਸੁਪਨਾ ਵੀ ਕਿਹਾ ਜਾ ਸਕਦਾ ਹੈ, ਜੋ ਜ਼ੁਲਮ ਰਹਿਤ ਸਮਾਜ ਵਿੱਚ ਸਵੈ ਮਾਨ ਨਾਲ ਜੀਵਨ ਜੀਣ ਦੀ ਪ੍ਰੇਰਨਾ ਦਿੰਦਾ ਹੈ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੈ ਠਾਉ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਭਗਤ ਰਵਿਦਾਸ ਜੀ ਸਿਰਫ ਸੰਤ ਹੀ ਨਹੀਂ ਸਨ, ਆਪ ਰਾਜਗੁਰੂ ਵੀ ਸਨ, ਕਿਉਂਕਿ ਦੇਸ਼ ਭਰ ਦੇ ਵੱਡੇ ਵੱਡੇ ਰਾਜੇ ਅਤੇ ਰਾਣੀਆਂ ਆਪ ਜੀ ਦੇ ਸ਼ਿਸ਼ ਬਣੇ। ਰੀਵਾ ਦੇ ਰਾਜਾ ਵੀਰ ਸਿੰਘ ਦੇਵ ਬਘੇਲਾ ਆਪ ਜੀ ਦੇ ਪੁਰਾਣੇ ਸ਼ਿਸ਼ ਸਨ। ਗਾਗਰੋਨ ਦੇ ਰਾਜਾ ਪੀਪਾ ਅਤੇ ਰਾਜਸਥਾਨ ਵਿੱਚ ਮੇਵਾੜ ਦੀ ਮਹਾਰਾਣੀ ਮੀਰਾ ਬਾਈ ਦੇ ਨਾਲ ਨਾਲ ਮੇਵਾੜ ਦੀ ਰਾਣੀ ਝਾਲੀ ਵੀ ਆਪ ਦੀਆਂ ਸ਼ਰਧਾਲੂ ਬਣੀਆਂ। ਆਪ ਮੀਰਾ ਬਾਈ ਦੀ ਬੇਨਤੀ ਤੇ ਚਿੱਤੌੜ ਵਿੱਚ ਹੀ ਰਹਿਣ ਲੱਗੇ ਤੇ ਉੱਥੇ ਹੀ ਲੰਮੀ ਉਮਰ ਭੋਗ ਕੇ ਜੋਤੀ ਜੋਤ ਸਮਾ ਗਏ। ਭਗਤ ਗੁਰੂ ਰਵਿਦਾਸ ਜੀ ਦੇ ਅੰਤਿਮ ਸਮੇਂ ਬਾਰੇ ਕੋਈ ਪ੍ਰਮਾਣਿਕ ਜਾਣਕਾਰੀ ਨਹੀਂ ਮਿਲਦੀ, ਪਰ ਇੱਕ ਰਵਾਇਤ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਆਪ ਕਾਸ਼ੀ, ਉੱਤਰ ਪ੍ਰਦੇਸ਼ ਵਿਖੇ ਸੰਮਤ ਪੰਦਰਾਂ ਸੌ ਚੁਰਾਸੀ ਨੂੰ ਜੋਤੀ ਜੋਤ ਸਮਾਏ।
ਸੋ ਇਹ ਸੀ ਜੀ ਜੀਵਨੀ ਭਗਤ ਰਵਿਦਾਸ ਜੀ ਦੀ। ਹੁਣ ਇਸ ਜੀਵਨੀ ਤੇ ਆਧਾਰਿਤ ਪ੍ਰਸ਼ਨ ਅਤੇ ਉਹਨਾਂ ਦੇ ਉੱਤਰ ਇਸ ਪ੍ਰਕਾਰ ਹਨ। ਪ੍ਰਸ਼ਨ, ਭਗਤ ਰਵਿਦਾਸ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਇਸ ਦਾ ਉੱਤਰ ਹੈ ਜੀ, ਭਗਤ ਰਵਿਦਾਸ ਜੀ ਦਾ ਜਨਮ ਤੇਰਾਂ ਸੌ ਸਤੱਤਰ ਅਠੱਤਰ ਈਸਵੀ ਵਿੱਚ ਮਾਘ ਮਹੀਨੇ ਦੀ ਪੂਰਨਮਾਸ਼ੀ ਨੂੰ ਬਨਾਰਸ ਸ਼ਹਿਰ ਦੇ ਇੱਕ ਪਿੰਡ ਗੋਵਰਧਨ ਵਿੱਚ ਹੋਇਆ ਮੰਨਿਆ ਜਾਂਦਾ ਹੈ। ਵੈਸੇ ਉਹਨਾਂ ਦੇ ਜਨਮ ਬਾਰੇ ਤੇ ਜਨਮ ਸਥਾਨ ਬਾਰੇ ਵਿਦਵਾਨਾਂ ਵਿੱਚ ਕਾਫੀ ਮਤਭੇਦ ਹਨ। ਗਰੀਬਾਂ ਪ੍ਰਤੀ ਰਵਿਦਾਸ ਜੀ ਦੀ ਭਾਵਨਾ ਕਿਹੋ ਜਿਹੀ ਸੀ? ਅਗਲਾ ਪ੍ਰਸ਼ਨ ਹੈ, ਗਰੀਬਾਂ ਪ੍ਰਤੀ ਰਵਿਦਾਸ ਜੀ ਦੀ ਭਾਵਨਾ ਪਰੋਪਕਾਰੀ ਬਿਰਤੀ ਵਾਲੀ ਸੀ। ਆਪ ਗਰੀਬਾਂ ਦੀ ਸੇਵਾ ਵਿੱਚ ਲੀਨ ਰਹਿੰਦੇ ਸਨ। ਆਪ ਜੀ ਨੂੰ ਜੋ ਕੁਝ ਵੀ ਘਰੋਂ ਮਿਲਦਾ ਉਸ ਨੂੰ ਗਰੀਬਾਂ ਵਿੱਚ ਵੰਡ ਦਿੰਦੇ। ਪ੍ਰਸ਼ਨ ਹੈ, ਰਵਿਦਾਸ ਜੀ ਦੇ ਜਨਮ ਸਮੇਂ ਭਾਰਤੀ ਸਮਾਜ ਦੀ ਦਸ਼ਾ ਕਿਹੋ ਜਿਹੀ ਸੀ? ਇਸ ਦਾ ਉੱਤਰ ਹੈ ਜੀ, ਰਵਿਦਾਸ ਜੀ ਦੇ ਜਨਮ ਵੇਲੇ ਭਾਰਤੀ ਸਮਾਜ ਜਾਤ ਪਾਤ, ਛੂਤ ਭੇਤ ਅਤੇ ਰੰਗ ਨਸਲ ਵਿੱਚ ਵਿਸ਼ਵਾਸ ਕਰਦਾ ਸੀ। ਲੋਕ ਫੋਕਟ ਦੇ ਕਰਮ ਕਾਂਡਾਂ ਵਿੱਚ ਉਲਝੇ ਹੋਏ ਸਨ। ਇਸ ਤੋਂ ਬਾਅਦ ਪ੍ਰਸ਼ਨ, ਭਗਤ ਰਵਿਦਾਸ ਜੀ ਨੇ ਕਿਹੜੀਆਂ-ਕਿਹੜੀਆਂ ਸ਼ਕਤੀਆਂ ਦਾ ਵਿਰੋਧ ਕੀਤਾ? ਇਸ ਦਾ ਉੱਤਰ ਹੈ ਜੀ, ਉਹਨਾਂ ਨੇ ਜਾਤ ਪਾਤ, ਛੂਆਛੂਤ, ਰੰਗ ਨਸਲ ਅਤੇ ਉੱਚੇ ਨੀਵੇਂ ਦੇ ਭੇਦ ਦਾ ਵਿਰੋਧ ਕੀਤਾ। ਭਗਤ ਜੀ ਨੇ ਉਹਨਾਂ ਸ਼ਕਤੀਆਂ ਦਾ ਵੀ ਜ਼ੋਰਦਾਰ ਖੰਡਨ ਕੀਤਾ ਜੋ ਮਨੁੱਖਤਾ ਨੂੰ ਜਾਤ ਪਾਤ ਵਿੱਚ ਵੰਡਦੀਆਂ ਹਨ। ਉਹਨਾਂ ਨੇ ਝੂਠੇ ਕਰਮ ਕਾਂਡਾਂ ਦੀ ਜ਼ੋਰਦਾਰ ਨਿਖੇਧੀ ਕੀਤੀ। ਪ੍ਰਸ਼ਨ, ਰਵਿਦਾਸ ਜੀ ਦੀ ਗੁਰੂ ਨਾਨਕ ਦੇਵ ਜੀ ਨਾਲ ਭੇਟ ਕਦੋਂ ਹੋਈ? ਇਸ ਨੂੰ ਲੈ ਕੇ ਵੀ ਵਿਦਵਾਨਾਂ ਵਿੱਚ ਮਤਭੇਦ ਹਨ। ਗੁਰੂ ਨਾਨਕ ਦੇਵ ਜੀ ਨਾਲ ਉਹਨਾਂ ਦੀ ਭੇਟ ਗੁਰੂ ਜੀ ਦੀ ਪੂਰਬ ਦੀ ਯਾਤਰਾ ਸਮੇਂ ਹੋਈ। ਕੁਝ ਵਿਦਵਾਨ ਇਹ ਮੰਨਦੇ ਹਨ ਕਿ ਇਹ ਭੇਟ ਅਯੋਧਿਆ ਵਿਖੇ ਹੋਈ ਤੇ ਕੁਝ ਮੰਨਦੇ ਹਨ ਕਿ ਇਹ ਮੁਲਾਕਾਤ ਕਾਸ਼ੀ ਵਿਖੇ ਹੋਈ ਸੀ। ਪ੍ਰਸ਼ਨ ਹੈ ਜੀ, ਰਵਿਦਾਸ ਜੀ ਨੇ ਸਭ ਤੋਂ ਵੱਧ ਮਹਿਮਾ ਕਿਸ ਦੀ ਕੀਤੀ ਹੈ? ਇਸ ਦਾ ਉੱਤਰ ਹੈ ਜੀ, ਭਗਤ ਰਵਿਦਾਸ ਜੀ ਨੇ ਸਭ ਤੋਂ ਵੱਧ ਮਹਿਮਾ ਮਨੁੱਖੀ ਜਨਮ ਦੀ ਕੀਤੀ ਹੈ। ਆਪ ਦਾ ਮਤ ਹੈ ਕਿ ਮਨੁੱਖੀ ਜਨਮ ਬੇਹੱਦ ਦੁਰਲੱਭ ਹੈ। ਗੁਰੂ ਜੀ ਦੇ ਕਿਹੜੇ-ਕਿਹੜੇ ਰਾਜੇ ਅਤੇ ਰਾਣੀਆਂ ਸ਼ਿਸ਼ ਰਹੇ? ਤਾਂ ਦੇਸ਼ ਭਰ ਦੇ ਬਹੁਤ ਵੱਡੇ ਵੱਡੇ ਰਾਜੇ ਰਾਣੀਆਂ ਇਹਨਾਂ ਦੇ ਸ਼ਿਸ਼ ਬਣੇ, ਜਿਨ੍ਹਾਂ ਵਿੱਚੋਂ ਰੀਵਾ ਦੇ ਰਾਜਾ ਵੀਰ ਸਿੰਘ ਤੇ ਗਾਗਰੋਨ ਦੇ ਰਾਜਾ ਪੀਪਾ ਤੇ ਮੇਵਾੜ ਦੀ ਮਹਾਰਾਣੀ ਮੀਰਾਬਾਈ ਤੇ ਰਾਣੀ ਝਾਲੀ ਇਹਨਾਂ ਦੇ ਨਾਂ ਪ੍ਰਮੁੱਖ ਹਨ। ਪ੍ਰਸ਼ਨ ਹੈ, ਰੱਬ ਦੀ ਭਗਤੀ ਕਰਨ ਵਾਲੇ ਸ਼ੂਦਰਾਂ ਨਾਲ ਕਿਹੋ ਜਿਹਾ ਵਿਵਹਾਰ ਉਸ ਸਮੇਂ ਕੀਤਾ ਜਾਂਦਾ ਸੀ? ਇਸ ਦਾ ਉੱਤਰ ਹੈ ਜੀ, ਸ਼ੂਦਰ ਲੋਕ ਰੱਬ ਦਾ ਨਾਂ ਨਹੀਂ ਲੈ ਸਕਦੇ ਸਨ। ਜੇਕਰ ਕੋਈ ਸ਼ੂਦਰ ਰੱਬ ਦਾ ਨਾਮ ਲੈਂਦਾ ਤਾਂ ਉਸ ਦੀ ਜੀਭ ਕੱਟ ਦਿੱਤੀ ਜਾਂਦੀ ਤੇ ਉਸ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਗਰਮ ਕਰਕੇ ਪਾਇਆ ਜਾਂਦਾ ਸੀ। ਪਾਠ ਤੇ ਆਧਾਰਿਤ ਕੁਝ ਵਾਕ ਹਨ, ਇਹਨਾਂ ਨੂੰ ਧਿਆਨ ਨਾਲ ਪੜ੍ਹੋ ਤੇ ਅਗਰ ਪਾਠ ਅਨੁਸਾਰ ਇਹ ਠੀਕ ਹਨ ਤਾਂ ਸਹੀ ਦਾ ਨਿਸ਼ਾਨ ਲਗਾਉਣਾ ਹੈ ਔਰ ਅਗਰ ਗਲਤ ਹਨ ਤਾਂ ਕ੍ਰਾਸ ਦਾ ਨਿਸ਼ਾਨ ਲਗਾਉਣਾ ਹੈ। ਪਹਿਲਾ ਹੈ, ਭਗਤ ਰਵਿਦਾਸ ਜੀ ਦਾ ਜਨਮ ਰਾਜਸਥਾਨ ਵਿਖੇ ਹੋਇਆ, ਇਹ ਵਾਕ ਗਲਤ ਹੈ।
ਉਸ ਤੋਂ ਬਾਅਦ ਦੂਸਰਾ ਵਾਕ ਹੈ, ਭਗਤ ਰਵਿਦਾਸ ਜੀ ਬਚਪਨ ਵਿੱਚ ਕ੍ਰੋਧੀ ਸੁਭਾਅ ਦੇ ਸਨ। ਇਹ ਵਾਕ ਵੀ ਗਲਤ ਹੈ। ਉਹਨਾਂ ਦੀ ਨਜ਼ਰ ਵਿੱਚ ਸ਼ੂਦਰ ਅਤੇ ਬ੍ਰਾਹਮਣ ਸਭ ਬਰਾਬਰ ਸਨ। ਇਹ ਵਾਕ ਠੀਕ ਹੈ। ਗੁਰੂ ਜੀ ਜਨਮ ਤੋਂ ਹੀ ਅਮੀਰ ਸਨ। ਇਹ ਵਾਕ ਗਲਤ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਆਪ ਜੀ ਦੇ ਚਾਲੀ ਸ਼ਬਦ ਦਰਜ ਹਨ। ਇਹ ਵਾਕ ਠੀਕ ਹੈ ਜੀ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਮੀਰਾ ਬਾਈ ਗੁਰੂ ਜੀ ਦੇ ਗੁਰੂ ਸਨ। ਇਹ ਵਾਕ ਗਲਤ ਹੈ। ਮੀਰਾ ਬਾਈ ਗੁਰੂ ਜੀ ਦੇ ਸ਼ਿਸ਼ ਸਨ। ਆਪ ਪਿਛਲੇ ਸਮੇਂ ਚਿਤੌੜ ਛੱਡ ਗਏ, ਤਾਂ ਪਾਠ ਅਨੁਸਾਰ ਇਹ ਵਾਕ ਗਲਤ ਹੈ। ਇਸ ਤੋਂ ਬਾਅਦ ਪਾਠ ਤੇ ਆਧਾਰਿਤ ਸ਼ਬਦ ਛਾਂਟ ਕੇ ਪਾਠ ਵਿੱਚੋਂ ਖਾਲੀ ਥਾਵਾਂ ਭਰਨੀਆਂ ਹਨ। ਗੁਰੂ ਜੀ ਦਾ ਮੰਨਣਾ ਹੈ ਕਿ ਡੈਸ਼ ਇੱਕ ਹੈ, ਤਾਂ ਇਸ ਵਿੱਚ ਆਏਗਾ ਜੀ ਸਾਰਾ ਸੰਸਾਰ। ਉਸ ਡੈਸ਼ ਨੇ ਇਸ ਦੀ ਸਿਰਜਣਾ ਕਰਦੇ ਸਮੇਂ ਕੋਈ ਡੈਸ਼ ਡੈਸ਼ ਨਹੀਂ ਕੀਤਾ, ਤਾਂ ਇਸ ਵਿੱਚ ਆਏਗਾ ਜੀ ਉਸ ਪਰਮਾਤਮਾ ਨੇ ਇਸ ਦੀ ਸਿਰਜਣਾ ਕਰਦੇ ਸਮੇਂ ਕੋਈ ਭੇਦ ਭਾਵ ਨਹੀਂ ਕੀਤਾ ਅਤੇ ਨਾ ਹੀ ਡੈਸ਼ ਦੀ ਵੰਡ ਪਾਈ ਹੈ, ਤਾਂ ਇਸ ਵਿੱਚ ਆਏਗਾ ਜਾਤ ਪਾਤ। ਜਦੋਂ ਇਸ ਸੰਸਾਰ ਦਾ ਡੈਸ਼ ਡੈਸ਼ ਇੱਕ ਹੈ, ਤਾਂ ਇਸ ਵਿੱਚ ਆਏਗਾ ਮਾਲਕ, ਤਾਂ ਫਿਰ ਇਹ ਵਰਣ, ਇਸ ਤੋਂ ਬਾਅਦ ਛੂਤ ਪਿੱਠ, ਰੰਗ, ਨਸਲ, ਅਮੀਰ ਗਰੀਬ, ਉੱਚੇ ਨੀਵੇਂ, ਛੂਤ ਛਾਤ ਦੀਆਂ ਸਭ ਹੱਦਾਂ ਬੇਕਾਰ ਹਨ। ਪਾਠ ਦੇ ਵਿੱਚੋਂ ਕੁਝ ਸ਼ਬਦ ਦਿੱਤੇ ਹੋਏ ਹਨ, ਉਹਨਾਂ ਨੂੰ ਵਾਕਾਂ ਵਿੱਚ ਵਰਤਣਾ ਹੈ। ਪਹਿਲਾ ਹੈ ਮਤਭੇਦ। ਰਵਿਦਾਸ ਜੀ ਦੇ ਮਾਤਾ ਪਿਤਾ ਦੇ ਨਾਵਾਂ ਬਾਰੇ ਵਿਦਵਾਨਾਂ ਵਿੱਚ ਮਤਭੇਦ ਹੈ। ਲੀਨ, ਭਗਤ ਰਵਿਦਾਸ ਜੀ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ। ਜਾਤ ਪਾਤ, ਇਸ ਦਾ ਉੱਤਰ ਹੈ ਜੀ ਜਾਤ ਪਾਤ ਵਿੱਚ ਵਿਸ਼ਵਾਸ ਕਰਨਾ ਚੰਗੀ ਗੱਲ ਨਹੀਂ ਹੈ। ਕਰਮਕਾਂਡ, ਫੋਕਟ ਦੇ ਕਰਮਕਾਂਡਾਂ ਦਾ ਭਗਤ ਰਵਿਦਾਸ ਜੀ ਨੇ ਡਟ ਕੇ ਵਿਰੋਧ ਕੀਤਾ। ਇਸ ਤੋਂ ਬਾਅਦ ਵਾਕ ਹੈ ਉਦਾਰਤਾ। ਉਦਾਰਤਾ ਧਾਰਨ ਕਰਨਾ ਚੰਗੇ ਮਨੁੱਖ ਦੀ ਨਿਸ਼ਾਨੀ ਹੈ। ਸਾਜਨਾ, ਸਾਰੇ ਸੰਸਾਰ ਦੀ ਸਾਜਨਾ ਇੱਕ ਪਰਮਾਤਮਾ ਨੇ ਕੀਤੀ ਹੈ। ਬੇਅਰਥ, ਜਾਤ ਪਾਤ, ਛੂਤ ਪੇਟ, ਰੰਗ, ਨਸਲ ਦਾ ਭੇਦਭਾਵ ਕਰਨਾ ਬੇਅਰਥ ਹੈ। ਤੇ ਆਖਰੀ ਹੈ ਸ਼ਬਦ ਬਰਾਬਰ। ਰਵਿਦਾਸ ਜੀ ਲਈ ਅਮੀਰ ਗਰੀਬ, ਉੱਚਾ ਨੀਵਾਂ ਸਭ ਬਰਾਬਰ ਸਨ। ਸੋ ਇਹ ਸੀ ਜੀ ਵੀਡੀਓ ਭਗਤ ਰਵਿਦਾਸ ਜੀ ਬਾਰੇ। ਇਸ ਜੀਵਨੀ ਤੇ ਆਧਾਰਿਤ ਪ੍ਰਸ਼ਨ ਉੱਤਰ ਵੀ ਤੁਸੀਂ ਵੀਡੀਓ 'ਚ ਦੇਖੇ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਧੰਨਵਾਦ। ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ ਜੀ। ਚੈਨਲ Punjabi Whiteboard ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੇ ਵੀਡੀਓਜ਼ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਅਸੀਂ ਪੰਜਾਬੀ ਭਾਸ਼ਾ ਦੇ ਹਰੇਕ ਬੋਰਡ ਨਾਲ ਸੰਬੰਧਿਤ ਪਾਠ ਦੇ ਵੀਡੀਓ ਜਿਹੜੇ ਹੈ ਉਹ ਚੈਨਲ ਤੇ ਅਪਲੋਡ ਕਰ ਰਹੇ ਹਾਂ ਤੇ ਕਰ ਚੁੱਕੇ ਹਾਂ। ਅਗਰ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ ਜਾਂ ਕਿਸੇ ਪਾਠ ਨਾਲ ਸੰਬੰਧਿਤ ਵੀਡੀਓ ਚਾਹੀਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਸੀਂ ਉਹ ਜਾਣਕਾਰੀ ਔਰ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰ ਫੇਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
We work hard to make video. Please like and share. Subscribe channel Punjabi Whiteboard. Thanks for watching.